Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਦਾ ਨਾਂ ਸ਼ਿਵਾ ਵਾ ਜੀ, ਬਠਿੰਡੇ ਸ਼ਹਿਰ ਤੋਂ ਸਾਨੂੰ ਮਿਲਿਆ ਸੀ ਵੀਰ। ਬਹੁਤ ਮਾੜੀ ਹਾਲਤ ਦੇ ਵਿੱਚ ਪਿਆ ਸੀ ਵੀਰ। ਅਮਰੀਕ ਸਿੰਘ ਛੱਡ ਕੇ ਗਏ ਸਾਡੇ ਕੋਲੇ। ਵੀਰ ਦੇ ਪੇਟ ਦੇ ਵਿੱਚ ਥੈਲੀ ਲੱਗੀ ਹੋਈ ਆ, ਪੇਟ ਫਟਿਆ ਹੋਇਆ ਵਾ ਤੇ ਪੇਟ ਰਾਹੀਂ ਲੈਟਰਿਨ ਬਾਹਰ ਆ ਰਹੀ ਆ। Operation ਹੋਇਆ ਸੀ, ਅੰਦਰਲੀਆਂ ਅੰਤੜੀਆਂ ਫਟ ਗਈਆਂ ਸੀ ਪੇਟ ਦੀਆਂ। ਉੱਥੇ Operation ਤੋਂ ਬਾਅਦ ਤਿੰਨ ਮਹੀਨੇ ਇਹਨੂੰ ਬੈੱਡ ਰੈਸਟ ਦੀ ਲੋੜ ਸੀ। ਉਹਨਾਂ ਨੇ ਸਰਕਾਰੀ ਹਸਪੀਟਲ 'ਚ ਰੱਖਣ ਦੀ ਬਜਾਏ ਇਹਨੂੰ ਸੜਕ ਤੇ ਛੱਡਤਾ ਤੇ ਉੱਥੇ ਪਿਆ ਸੜਕ ਦੇ ਉੱਤੇ ਮੱਖੀਆਂ ਬੈਠੀ ਜਾਂਦੀਆਂ, ਲੈਟਰਿਨ ਪੇਟ ਰਾਹੀਂ ਬਾਹਰ ਆਈ ਜਾਂਦੀ। ਧੰਨਵਾਦ ਅਮਰੀਕ ਸਿੰਘ ਬਾਈ ਉਹਨਾਂ ਦਾ, ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਦੱਸਿਆ, ਫਿਰ ਸ਼ਿਵਾ ਨੂੰ ਇੱਥੇ ਲੈ ਕੇ ਆਏ। ਸ਼ਿਵਾ ਦੀ ਹਾਲਤ ਦੇਖੋ ਕੀ ਸੀ ਉਸ ਦਿਨ, ਵੀਡੀਓ ਦੇਖੋ ਤੁਸੀਂ ਪੂਰੀ ਧਿਆਨ ਨਾਲ।
ਦਰਦ ਵੀ ਬਹੁਤ ਹੁੰਦਾ ਜੀ, ਦਰਦ ਵੀ ਬਹੁਤ ਹੁੰਦਾ ਜੀ।
ਹੈਂ? ਦਰਦ ਹੁੰਦਾ ਹੈਗਾ, ਦਰਦ ਪਰ ਹੋਊਗਾ ਬੇਟੇ, ਉਹ ਪਤਾ ਦਰਦ ਤਾਂ ਹੋਣਾ ਹੀ ਹੈਗਾ, ਜ਼ਖਮ ਹੈਗਾ। ਤੇ ਖਾਣ ਪੀਣ ਦਾ ਫਿਰ ਕਿਵੇਂ, ਖਾਣਾ ਪੀਣਾ ਕੀ ਕੁਛ ਹੈ?
ਬਸ ਕੋਈ ਦੇ ਦਿੰਦਾ ਰੋਟੀ ਪਾਣੀ ਖਾ ਲੈਂਦਾ, ਨਹੀਂ ਤਾਂ ਭੁੱਖਾ ਰਹਿ ਜਾਂਦਾ।
ਖਾ ਲੈਣਾ, ਪਚ ਜਾਂਦੀ ਰੋਟੀ?
ਪਚਦੀ ਨਹੀਂ ਆ, ਦੇਖੋ ਹੁਣੇ ਖਾਧੀ ਸੀ, ਬਾਹਰ ਆਈ ਜਾਂਦੀ ਹੈ ਸਾਰੀ।
ਹੂੰ। ਨਹੀਂ, ਉਹ ਤਾਂ ਆਊਗੀ। ਤੇ ਜਿਹੜੀ ਥੈਲੀ ਲਾਈ ਸੀਗੀ, ਉਹ ਤੇਰੀ ਕਿੱਥੇ ਲਾਈ ਸੀ ਇਹਨਾਂ ਨੇ?
ਉਹ ਫਰੀਦਕੋਟ ਲਾਈ ਸੀ ਜੀ।
ਫਰੀਦਕੋਟ ਲਾਈ ਸੀਗੀ।
ਹਾਂਜੀ, ਇੱਕ ਵਾਰੀ ਹੋਰ ਲਾਈ, ਉਹ ਪਾਟ ਗਈ ਜੀ ਥੱਲੇ, ਉੱਪਰ ਉੱਪਰ ਲੱਗੀ ਹੁੰਦੀ ਜੀ,
ਅੱਛਾ, ਤੇ ਉਹ ਨਿਕਲੀ ਕਿਵੇਂ, ਉਹ ਨਿਕਲ ਕਿਵੇਂ ਗਈ? ਥੈਲੀ ਫਟ ਗਈ। ਆ ਸਮਝ ਗਿਆ ਮੈਂ, ਉਹਨਾਂ ਨੇ ਚੇਪੀ ਲਾ ਕੇ ਲਾਈ ਹੁੰਦੀ ਆ ਉਹ। ਠੀਕ ਹੈ।
ਉਹ ਪਾਟ ਗਈ ਜੀ। ਉਹ ਤੋਂ ਕੁਝ ਖਾ ਪੀ ਲੈਂਦਾ ਸੀ, ਹੁਣ ਜਮਾਂ ਨਹੀਂ ਕੁਝ ਖਾਧਾ ਪੀਤਾ ਜਾਂਦਾ।
ਹੂੰ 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 ਹੂੰ
ਪਾਣੀ ਪੀਂਦਾ, ਰਾਤ ਨੂੰ ਸਾਰੀ ਰਾਤ ਵਗਦਾ ਰਹਿੰਦਾ ਪਾਣੀ। ਆਹ ਸਾਰਾ ਰਿਐਕਸ਼ਨ ਹੋ ਰਹੀ ਹੈ ਮੇਰੇ।
ਠੀਕ ਹੈ,
ਮੇਰਾ ਇਲਾਜ ਹੋਏ ਤਾਂ ਵਧੀਆ ਜੀ, ਨਹੀਂ ਤਾਂ ਮੈਂ ਤਾਂ ਇੱਕ ਦੋ ਦਿਨਾਂ 'ਚ ਮਰ ਜਾਣਾ ਜੀ।
ਕੋਈ ਗੱਲ ਨਹੀਂ, ਕੋਈ ਗੱਲ
ਮੇਰਾ ਤਾਂ ਇਹੀ ਹਾਲਾਤ ਹੋਇਆ ਪਿਆ ਜੀ।
ਚੱਲ ਕੋਈ ਗੱਲ ਨਹੀਂ, ਆਪਾਂ waheguru ਵੀਰੇ ਅਰਦਾਸ ਕਰਾਂਗੇ ਵੀਰੇ ਵੀ ਤੂੰ ਚੰਗ ਚੰਗੀ ਤਰ੍ਹਾਂ ਠੀਕ ਹੋ ਜਾਏ ਤੇ ਤੇਰੀ ਹੈਲਪ ਹੋ ਜਾਏ।
ਇਹ ਜਿਹੜੀ ਵੀਡੀਓ ਤੁਸੀਂ ਦੇਖ ਕੇ ਹਟੇ ਹੋ, ਇਹ ਜਿਉਂਦੇ ਜਾਗਦੇ ਇਨਸਾਨ। ਲੋਕ ਕੋਲ ਦੀ ਲੰਘੀ ਜਾਂਦੇ ਸੀ ਮੂੰਹ ਘੁਮਾ ਕੇ, ਕੋਈ ਦੇਖਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਅੱਜ ਸ਼ਿਵਾ ਨੂੰ ਸਾਡੇ ਕੋਲੇ ਆਇਆ ਦੋ ਮਹੀਨੇ ਤੋਂ ਉੱਪਰ ਹੋ ਚੱਲਿਆ ਸਮਾਂ। ਹਾਲਤ ਬਹੁਤ ਮਾੜੀ ਸੀ, ਖੂਨ ਦੀ ਕਮੀ ਸੀ ਸਰੀਰ ਦੇ ਵਿੱਚ, ਖੂਨ ਬਹੁਤ ਘੱਟ ਸੀ, ਇਨਫੈਕਸ਼ਨ ਬਹੁਤ ਜ਼ਿਆਦਾ ਸੀ। ਹੁਣ ਕਰੀਬ ਦੋ ਮਹੀਨਿਆਂ 'ਚ ਸਰੀਰ ਦੀਆਂ ਉਹ ਸਾਰੀਆਂ ਕਮੀਆਂ ਪੂਰੀਆਂ ਹੋਈਆਂ। ਹੁਣ ਇਹ ਵੀਰ ਦਾ Operation ਹੋਣਾ, ਅੱਜ ਹਸਪੀਟਲ ਦਾਖਲ ਕਰਾਉਣ ਲੱਗੇ ਆ, ਜਿੱਥੇ ਸ਼ਿਵਾ ਦੇ ਪੇਟ ਦੇ ਵਿੱਚ ਜਿਹੜੀ ਥੈਲੀ ਲੱਗੀ ਹੋਈ ਹੈ, ਟਾਇਲਟ ਇੱਥੋਂ ਦੀ ਆ ਰਹੀ ਹੈ ਸਾਰੀ, ਉਹ ਰਸਤਾ ਬੰਦ ਕਰ ਦਿੱਤਾ ਜਾਵੇਗਾ ਤੇ ਜਿਹੜਾ ਨਾਰਮਲ ਲੈਟਰਿਨ ਵਾਲਾ ਰਸਤਾ ਵਾ, Operation ਕਰਕੇ ਉਹਨੂੰ ਜੋੜ ਦਿੱਤਾ ਜਾਵੇਗਾ।
ਇੱਕ ਤਾਂ ਬੇਨਤੀ ਅਰਦਾਸ ਕਰਿਓ ਇਹ ਵੀਰ ਠੀਕ ਹੋ ਕੇ ਆਵੇ। ਹਜੇ ਜਵਾਨ ਮੁੰਡਾ ਵਾ, ਉਮਰ ਬੜੀ ਥੋੜੀ ਆ। ਦੂਸਰਾ, ਜੇ ਕੋਈ ਭੈਣ ਭਰਾ ਮਦਦ ਕਰ ਸਕਦਾ, ਉੱਥੇ ਹਸਪਤਾਲ 'ਚ ਜਾ ਕੇ ਸਿੱਧਾ ਇਹਦੇ ਬਿੱਲ ਦੇ ਵਿੱਚ ਹਿੱਸਾ ਪਾ ਸਕਦੇ। ਗਰੇਵਾਲ ਸਾਹਿਬ, ਕਿੱਥੇ ਦਾਖਲ ਹੋਣਾ ਨੇ?
ਫਿਲਿਪਸ ਹਸਪੀਟਲ Jashan, Philips Philips Ludhiana, doctor Jashan.
ਹਾਂਜੀ, Felix hospital, Doctor Jashan. ਪਹਿਲੀ ਵਾਰ ਅਸੀਂ ਡਾਕਟਰ ਜਸ਼ਨ ਨੇ, ਸਰਜਨ ਬਹੁਤ ਚੰਗੇ ਨੇ, ਉਹਨਾਂ ਨੇ ਸਾਨੂੰ ਬੜਾ ਵਧੀਆ ਤਰੀਕੇ ਨਾਲ ਡੀਲ ਕੀਤਾ। ਜਿੱਥੇ ਇਹਦਾ ਖਰਚਾ ਕਿੰਨਾ ਮੰਗਦੇ ਸੀ ਪਹਿਲਾਂ,
ਹੁਣ ਸੱਠ ਮੰਗਦੇ,
ਹੁਣ ਸੱਠ ਮੰਗਦੇ ਆ। ਪਹਿਲਾਂ ਸਵਾ ਲੱਖ ਦੇ ਕਰੀਬ ਖਰਚਾ ਸੀ, ਡਬਲ ਦੇ ਕਰੀਬ।
ਸਵਾ ਲੱਖ ਮੰਗਦੇ।
ਤੇ ਡਾਕਟਰ ਜਸ਼ਨ ਕਹਿੰਦੇ ਵੀ ਮੈਂ ਸੱਠ ਹਜ਼ਾਰ ਰੁਪਏ ਦੇ ਵਿੱਚ Operation ਕਰ ਦਾਂਗਾ। ਇਹ ਬੜਾ ਮੇਜਰ ਤੇ ਸੀਰੀਅਸ Operation ਹੁੰਦਾ, ਲੈਟਰਿਨ ਵਾਲਾ ਰਸਤਾ ਜੋੜਨਾ ਹੁੰਦਾ ਤੇ ਇਹ ਵਾਲਾ ਰਸਤਾ ਬੰਦ ਕਰਨਾ ਹੁੰਦਾ। ਇਹ ਨੌਜਵਾਨ ਵੀਰ ਅਬੋਹਰ ਦਾ ਰਹਿਣ ਵਾਲਾ ਸ਼ਿਵਾ। ਸ਼ਿਵਾ, ਤੇਰੇ ਪਾਪਾ ਦਾ ਕੀ ਨਾਂ?
ਬ੍ਰਹਮਪੁਰ ਕੁਮਾਰ ਜੀ।
ਬ੍ਰਹਮਪੁਰ ਕੁਮਾਰ ਦਾ ਬੇਟਾ। ਮਾਂ-ਬਾਪ ਦੀ ਮੌਤ ਹੋ ਚੁੱਕੀ ਸੀ, ਟੈਂਟ ਦਾ ਕੰਮ ਕਰਦਾ ਸੀ। ਅਰਦਾਸ ਵੀ ਕਰਿਓ ਇਹ ਵੀਰ ਠੀਕ ਹੋ ਕੇ ਆਵੇ, ਤੰਦਰੁਸਤ ਹੋਵੇ। ਫੈਲਕਨ ਹਸਪੀਟਲ ਦੇ ਵਿੱਚ ਇਹਦਾ Operation ਹੋਣਾ ਡਾਕਟਰ ਜਸ਼ਨ ਦੇ ਅੰਡਰ, ਫਿਲਿਕਸ ਦੇ।
ਫਿਲਿਪਸ।
ਤੇ ਉੱਥੇ ਜੇ ਕੋਈ ਭੈਣ ਭਰਾ ਇਹਦੀ ਮਦਦ ਕਰ ਸਕਦਾ, ਸਿੱਧਾ ਹਸਪੀਟਲ 'ਚ ਜਾ ਕੇ ਤੁਸੀਂ ਸ਼ਿਵਾ ਦੇ ਨਾਂ ਤੇ ਬਿੱਲ ਵੀ ਜਮ੍ਹਾਂ ਕਰਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।